ਮੈਂ ਅੱਜ ਤੁਹਾਨੂੰ ਦਿਖਾਉਣ ਲੱਗੀ ਆ ਵੀ ਜਿਵੇਂ ਖੰਘ ਜ਼ੁਕਾਮ ਬਾਹਲਾ ਹੋ ਜਾਂਦਾ ਹੈ, ਦਵਾਈਆਂ ਨਾਲ ਨਹੀਂ ਸਹੀ ਹੁੰਦਾ। ਆਹ ਅਮਰੂਦ ਹੈਗੇ, ਅਮਰੂਦ ਲਿਆਂਦੇ ਨਾ, ਇਹ ਭੁੰਨ ਕੇ ਗੈਸ ਤੇ ਭੁੰਨ ਲਓ, ਥੋੜੇ ਥੋੜੇ ਭੁੰਨ ਕੇ ਤੇ ਖਾ ਲਓ, ਖੰਘ ਜ਼ੁਕਾਮ ਨਹੀਂ ਰਹਿੰਦਾ। ਅੱਗੇ ਦਵਾਈਆਂ ਕਿਹੜੀਆਂ ਸੀ? ਅੱਗੇ ਤਾਂ ਬੁੜੀਆਂ ਇਹੀ ਵਰਤਦੀਆਂ। ਕਿਸੇ ਨੂੰ ਉਹੀ ਗੱਲ ਵੀ ਜਮੈਣ ਦੇਤੀ ਕਿਸੇ ਨੂੰ। ਇੱਕ ਨੁਕਤਾ ਹੈਗਾ ਵੀ ਦੇਖੀ ਨਾ, ਆਹ ਚੂਕੜਾ, ਵੀ ਚੂਕੜਾ ਅੱਗ 'ਚ ਸਿੱਟ ਦਿੰਦੇ ਹਾਂ ਆਪਾਂ ਤੇ ਉਹ ਛਣਕਾ ਕੇ ਦੇ ਦੇ ਬੱਚੇ ਨੂੰ, ਉਹਦੇ ਨਾਲ ਵੀ ਉਹੀ ਗੱਲ ਖੰਘ ਜ਼ੁਕਾਮ ਸਹੀ ਹੋ ਜਾਂਦਾ ਹੈਗਾ। ਤੇ ਆਹ ਅਮਰੂਦ ਹੈਗੇ, ਇਹ ਭੁੰਨ ਕੇ ਥੋੜੇ ਜਿਹੇ, ਥੋੜੇ ਥੋੜੇ ਬਸ ਸੇਕ ਲਵਾ ਕੇ ਤੇ ਖਾ ਲਓ ਤੇ ਖੰਘ ਜ਼ੁਕਾਮ ਨਹੀਂ ਰਹਿੰਦਾ। ਖੰਘ ਕਿੱਡੀ ਪੁਰਾਣੀ ਹੋਵੇ, ਤੇ ਇਹ ਅਮਰੂਦ ਨਾਲ ਖੰਘ ਨਹੀਂ ਰਹਿੰਦੀ ਹੈਗੀ। ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦੀ ਸੀ। ਤੇ ਅੱਗੇ ਉਹੀ ਗੱਲ ਵੀ ਹੁਣ ਤਾਂ ਦਵਾਈਆਂ 'ਚ ਪੈ ਗਏ ਲੋਕ, ਦਵਾਈਆਂ ਬਸ ਮਾੜਾ ਜਿਹਾ ਕੋਈ ਦੁਖਣ ਲੱਗ ਗਿਆ, ਡਾਕਟਰ ਕੋਲੇ ਜਾਓ। ਅੱਗੇ ਕੌਣ ਜਾਂਦਾ ਸੀ? ਡਾਕਟਰਾਂ ਕੋਲੇ ਜਾਂਦਾ ਸੀਗਾ। ਤੇ ਹੁਣ ਤਾਂ ਮਾੜਾ ਜਿਹਾ ਕੁਛ ਦੁਖਣ ਲੱਗ ਗਿਆ, ਡਾਕਟਰਾਂ ਕੋਲੇ ਭੱਜ ਲੈਂਦੇ ਨੇਗੇ। ਆਹ ਅਮਰੂਦ ਥੋੜੇ ਥੋੜੇ ਭੁੰਨ ਲਏ, ਭੁੰਨ ਕੇ ਬਸ ਇਹ ਮਾੜੇ ਮਾੜੇ ਛਿੱਲ ਕੇ, ਆਹ ਥੋੜੇ ਥੋੜੇ ਆਪਾਂ ਭੁੰਨ ਲਏ, ਭੁੰਨ ਕੇ ਇਹ ਛਿੱਲ ਲਏ, ਮਾੜੇ ਮਾੜੇ ਛਿੱਲ ਕੇ ਉੱਤੇ ਕਾਲਾ ਨੂਣ ਲਾ ਕੇ, ਤੇ ਜਿਹਦੀ ਵੀ ਹਿੱਕ ਜਕੜੀ ਹੁੰਦੀ ਹੈ, ਕਾਲਾ ਨੂਣ ਛਿੜਕ ਕੇ ਆਪਾਂ ਦੇ ਸਕਦੇ ਹਾਂ ਤੇ ਖੰਘ ਜ਼ੁਕਾਮ ਸਹੀ ਹੋ ਜਾਂਦਾ ਹੈ। ਅੱਗੇ ਹੁਣ ਤਾਂ ਉਹੀ ਗੱਲ ਵੀ ਦਵਾਈਆਂ 'ਚ ਪੈ ਜਾਂਦੀ ਹੈ ਦੁਨੀਆ, ਕੌਣ ਉਹ ਇਹੋ ਜਿਹੇ ਨੁਕਤੇ ਵਰਤਦਾ ਹੈਗਾ। ਅੱਗੇ ਤਾਂ ਪੁਰਾਣੀਆਂ ਬੁੜੀਆਂ ਇਹੀ ਉਹ ਕਰਦੀਆਂ, ਕਿਸੇ ਨੂੰ ਉਹੀ ਗੱਲ ਵੀ ਆਹ ਜਮੈਣ ਦੇਤੀ ਭੁੰਨ ਕੇ, ਕਿਸੇ ਨੂੰ ਸ਼ਹਿਦ ਦੇਤਾ, ਅਦਰਕ 'ਚ ਪਾ ਕੇ ਸ਼ਹਿਦ ਦੇ ਦੇ, ਉਹ ਤੋਂ ਵੀ ਖੰਘ ਜ਼ੁਕਾਮ ਸਹੀ ਹੋ ਜਾਂਦਾ ਹੈਗਾ। ਬੱਚੇ ਦੀ ਹਿੱਕ ਜਕੜੀ ਜਾਂਦੀ ਹੈ, ਸ਼ਹਿਦ ਦੇ ਦੇ, ਸ਼ਹਿਦ ਨਾਲ ਵੀ ਬਹੁਤ ਫਰਕ ਪੈ ਜਾਂਦਾ ਹੈਗਾ। ਹੁਣ ਤਾਂ ਦੁਨੀਆ ਦਵਾਈਆਂ 'ਚ ਚੱਲ ਪੈਂਦੀ ਹੈ। ਅੱਗੇ ਦਵਾਈਆਂ ਕੌਣ ਵਰਤਦਾ ਸੀ? ਉੱਤੇ ਥੋੜਾ ਜਿਹਾ ਕਾਲਾ ਨੂਣ ਲਾ ਦੇ ਤੇ ਇਹ ਦੇ ਦੇ ਚੀਰ ਕੇ ਤੇ ਸਹੀ ਹੋ ਜਾਂਦਾ। ਇਹ ਛਿੱਲ ਲਏ, ਛਿੱਲ ਕੇ ਹੁਣ ਚੀਰ ਕੇ ਕਾਲਾ ਨੂਣ ਲਾ ਕੇ ਇਹ ਦੇ ਦੇ। ਖੰਘ ਜ਼ੁਕਾਮ, ਖੰਘ ਤਾਂ ਬਲਗਮ ਕਿੰਨੀ ਵੀ ਹੋਵੇ, ਹਿੱਕ ਜਕੜੀ ਹੋਵੇ ਤੇ ਸਾਰਾ ਕੁਝ ਸਹੀ ਹੋ ਜਾਂਦਾ ਇਹਦੇ ਨਾਲ। ਇਹ ਹੁਣ ਮੈਂ ਥੋੜੇ ਥੋੜੇ ਭੁੰਨ ਲਏ, ਭੁੰਨ ਕੇ ਤੇ ਛਿੱਲ ਕੇ ਚੀਰ ਲਏ, ਚੀਰ ਕੇ ਉੱਤੇ ਮਾੜਾ ਮਾੜਾ ਕਾਲਾ ਨੂਣ ਲਾ ਕੇ ਹੁਣ ਇਹ ਦੇ ਦੇ, ਖਾ ਲੇ ਬੰਦਾ ਤੇ ਖੰਘ ਜ਼ੁਕਾਮ ਨਹੀਂ ਰਹਿੰਦਾ ਹੈਗਾ। ਲੈ ਹੁਣ ਉਹ ਮੁੰਡਾ ਸਾਡਾ ਬਿਮਾਰ ਹੋ ਰਿਹਾ, ਉਹਨੂੰ ਮੈਂ ਦਿੰਨੀ ਆ। ਹੁਣ ਸਾਡਾ ਮੁੰਡਾ ਬਿਮਾਰ ਹੋ ਰਿਹਾ, ਉਹਨੂੰ ਖੰਘ ਜ਼ੁਕਾਮ ਬਹੁਤ ਹੋ ਰਿਹਾ, ਇਨਫੈਕਸ਼ਨ ਵਧੀ ਪਈ ਹੈ ਤੇ ਇਹ ਮੈਂ ਦਿੰਨੀ ਆ, ਇਹਦੇ ਨਾਲ ਸਹੀ ਹੋ ਜੂਗਾ। ਲੈ ਮੇਰਾ ਖਾ ਲੈ। ਇਹਦੇ ਨਾਲ ਜਿਹੜੀ ਇਹ ਬਲਗਮ ਜਿਹੀ ਜੰਮੀ ਹੈ ਨਾ, ਸਹੀ ਹੋ ਜੂਗੀ। ਜਵਾਕ ਉਹੀ ਗੱਲ ਮੰਨਦੇ ਨਹੀਂ ਹੈਗੇ। ਇਹ ਤਾਂ ਬਹੁਤ ਪੁਰਾਣੇ, ਉਹੀ ਗੱਲ ਪੁਰਾਣੀਆਂ ਬੁੜੀਆਂ ਫਿਰ ਪੁਰਾਣੇ ਨੁਕਤੇ ਹੀ ਵਰਤਦੀਆਂ ਸੀਗੀਆਂ ਤੇ ਸਾਰਾ ਕੁਝ ਸਹੀ ਹੋ ਜਾਂਦਾ ਸੀਗਾ। ਹੁਣ ਤਾਂ ਡਾਕਟਰਾਂ 'ਚ ਭੱਜ ਲੈਂਦੇ ਨੇਗੇ, ਬਸ ਮਾੜਾ ਜਿਹਾ ਕੁਝ ਦੁਖਣ ਲੱਗ ਗਿਆ, ਡਾਕਟਰਾਂ ਕੋਲੇ ਜਾਓ। ਅੱਗੇ ਕੇਰਾਂ ਤਾਂ ਮੈਂ ਤੜਕੇ ਦਿੱਤਾ ਸੀ ਇਹਨਾਂ ਨੂੰ ਅਮਰੂਦ ਭੁੰਨ ਕੇ, ਕੇਰਾਂ ਮੈਂ ਹੁਣ ਦਿੱਤਾ। ਬਹੁਤ ਨਿਕਲਦੀ ਸੀ, ਹੁਣ ਬਲਗਮ ਨਹੀਂ ਨਿਕਲਦੀ ਹੈਗੀ, ਹਿੱਕ ਇਹਦੀ ਸਹੀ ਹੋ ਗਈ। ਤੇ ਜੇ ਉਹੀ ਗੱਲ ਆਪਾਂ ਦੇਸੀ ਦਵਾਈਆਂ ਵਰਤਾਂਗੇ ਤਾਂ ਸਾਰਾ ਕੁਝ ਸਹੀ ਹੋ ਜਾਂਦਾ ਹੈਗਾ। ਉਹੀ ਗੱਲ ਜਵਾਕ ਮੰਨਦੇ ਨਹੀਂ, ਦੇਸੀ ਦਵਾਈਆਂ 'ਚ ਤਾਂ ਬਹੁਤ ਫਾਇਦਾ ਹੈ। ਡਾਕਟਰਾਂ ਕੋਲੇ ਭੱਜ ਲੈਂਦੇ, ਡਾਕਟਰਾਂ ਕੋਲੇ ਕੀ ਹੈ, ਬੋਤਲਾਂ ਲਾਤੀਆਂ, ਟੀਕੇ ਲਾਤੇ, ਉਹ ਡਾਕਟਰਾਂ ਦਾ ਬਿੱਲ ਬਣਾਉਣਾ ਹੁੰਦਾ, ਬਣਾ ਲੈਂਦੇ ਨੇਗੇ। ਤੇ ਮੈਂ ਤਾਂ ਇਹੀ ਦੱਸ, ਤੇ ਉਹਦੇ ਨਾਲ ਸਾਰਾ ਕੁਝ ਸਹੀ ਹੋ ਜਾਂਦਾ ਹੈ। ਮੈਂ ਤਾਂ ਅੱਜ ਦੀ ਵੀਡੀਓ 'ਚ ਇਹੀ ਦੱਸਣਾ ਚਾਹੁੰਦੀ ਸੀ। ਧੰਨਵਾਦ ਸਾਰਿਆਂ ਦਾ।